ਮੇਰੇ ਤਾਂ ਆਪ ਵੈਸੇ ਬਹੁਤ ਮੇਰੇ ਬਹੁਤ ਪੈਂਦੀਆਂ ਰਹੀਆਂ, ਕਿਉਂਕਿ ਮੈਂ ਗੋਲੀਆਂ ਬਹੁਤ ਖੇਡਦਾ ਸੀ, ਫੋਟੋਆਂ ਬਹੁਤ ਖੇਡਦਾ ਸੀ, ਪਤੰਗਾਂ ਬਹੁਤ ਉਡਾਉਂਦੇ ਸੀ। ਬੇਲੀ ਸੀਗਾ ਟੀਟੂ, ਉਹ ਕਹਿੰਦਾ ਵੀ ਤੈਨੂੰ ਡੈਡੀ ਸੱਦਦਾ ਤੇਰਾ। ਮੈਂ ਸਕੂਲੋਂ ਭੱਜ ਕੇ ਗਿਆ ਸੀ ਫਿਲਮ ਦੇਖਣ, ਤੇ ਮੈਨੂੰ ਹੁੰਦਾ ਸੀਗਾ ਵੀ ਜ਼ਿੰਦਗੀ ਫੇਰ ਹੀ ਸਫਰ ਹੈ, ਵੀ ਜੇ ਲੰਬੂ ਦੀਆਂ ਪੰਜ ਫਿਲਮਾਂ ਦੇਖਾਂਗੇ ਨਾ। ਰਾਹ 'ਚ ਆਉਂਦਿਆਂ ਮੰਮੀ ਨੂੰ ਤਾਂ ਸਾਡੇ ਚਾਚੀ ਸੀ, ਉਹਦੇ ਪੈਰੀ ਹੱਥ ਲਾ ਕੇ ਉੱਥੇ ਖੜ ਗਈ, ਤੇ ਜਦੋਂ ਤੱਕ ਮੈਂ ਮੰਮੀ ਮੇਰੇ ਪੰਦਰਾਂ ਮਿੰਟਾਂ ਬਾਅਦ ਘਰ ਆਏ ਤੇ ਮੈਂ ਭੜੋਲੇ ਵਰਗਾ ਕੀਤਾ ਪਿਆ ਸੀ, ਬਹੁਤ ਕੁੱਟਿਆ ਡੈਡੀ ਨੇ ਮੇਰੇ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ- ਅਸਲ 'ਚ ਇਹ ਜਦੋਂ ਫਿਲਮ ਕਰਨੀ ਸੀ, ਪਹਿਲਾਂ ਵੀ ਗੱਲ ਕਰਦੇ ਸੀਗੇ, ਮੇਰੇ ਕੱਪੜੇ ਕੁੱਪੜੇ ਜਦੋਂ ਪਵਾ ਦਿੰਦੇ ਸੀ ਨਾ, ਤੇ ਮੈਂ ਬਾਈ ਕੋਲੇ ਵੈਨਿਟੀ 'ਚ ਜਾਂਦਾ ਸੀ। ਮੈਂ ਕਹਿਣਾ ਬਾਈ ਜੀ ਵੀ ਬ- ਮੈਨੂੰ ਤਾਂ ਸੋਹਣਾ ਜਿਹਾ ਹੀ ਬਾਵਾ ਬਣਾ ਤਾ ਇਹਨਾਂ ਨੇ, ਵੀ ਕਿਵੇਂ ਆ ਮਾਹੌਲ। ਇਹਦੇ 'ਚ ਮੇਰੇ ਵਾਲਾ ਕਰੈਕਟਰ ਹੈ ਜਿਹੜਾ ਉਹ ਬਿਲਕੁਲ ਹੀ ਪੰਮੇ ਤੋਂ ਹਟ ਕੇ ਹੈ, ਔਰ ਬਿਲਕੁਲ ਜਿਵੇਂ ਬਾਈ ਉਹਦੇ ਗੱਲ ਕਰਦੇ ਸੀ ਵੀ ਅਰਦਾਸ ਮੇਰੀ ਜ਼ਿੰਦਗੀ ਦਾ ਅਰਦਾਸ, ਵੀ ਉਹ ਅਲੱਗ ਕਿਸਮ ਦਾ ਕਰੈਕਟਰ ਹੋਊਗਾ। ਇਹ ਹਾਸੇ ਠੱਠੇ ਵਾਲਾ ਕਰੈਕਟਰ ਆ, ਨਾਂ ਇਹਦਾ ਮੱਖਣ ਹੈ ਤੇ ਗੁਰੀ ਦਾ ਡੈਡੀ ਹੈ, ਤੇ ਜਿਹੜੀ ਗੁਰੀ ਦੀ ਪਰੇਡ ਹੁੰਦੀ ਹੈ ਇਹਦੇ 'ਚ, ਫਿਰ ਉਹ ਤੁਸੀਂ ਦੇਖਿਆ ਟ੍ਰੇਲਰ 'ਚ ਵੀ ਦੇਖਿਆ। ਤੇ ਮੇਰੇ ਤਾਂ ਆਪ ਵੈਸੇ ਬਹੁਤ ਮੇਰੇ ਬਹੁਤ ਪੈਂਦੀਆਂ ਰਹੀਆਂ, ਕਿਉਂਕਿ ਮੈਂ ਗੋਲੀਆਂ ਬਹੁਤ ਖੇਡਦਾ ਸੀ, ਫੋਟੋਆਂ ਬਹੁਤ ਖੇਡਦਾ ਸੀ, ਪਤੰਗਾਂ ਬਹੁਤ ਉਡਾਉਂਦੇ ਸੀ। ਕੇਰਾਂ ਵੀ ਸੀ ਆਰ ਸਾਡੇ ਸ਼ੋਰੀਕਿਆਂ ਨੇ ਚਲਾਇਆ ਉੱਥੇ, ਮੈਨੂੰ ਅੱਜ ਵੀ ਯਾਦ ਆ, ਸ਼ਕਤੀ ਫਿਲਮ ਚੱਲਦੀ ਸੀ ਲੰਬੂ ਦੀ, ਤੇ ਉਹ ਮੈਨੂੰ ਹੁਣ ਵੀ ਯਾਦ ਆ ਵੀ ਪੇਟੀਆਂ ਜਿਹੀਆਂ ਵੇਚਦੀ ਅਮਰੀਸ਼ ਪੁਰੀ ਉਹ ਕ੍ਰੇਨ ਜੀ ਲੈ ਕੇ ਉਹ ਆ ਜਾਂਦਾ, ਤੇ ਮੈਨੂੰ ਆਵਾਜ਼ ਪੈ ਗਈ। ਮੇਰਾ ਬੇਲੀ ਸੀਗਾ ਟੀਟੂ, ਉਹ ਕਹਿੰਦਾ ਵੀ ਤੈਨੂੰ ਡੈਡੀ ਸੱਦਦਾ ਤੇਰਾ। ਮੈਂ ਸਕੂਲੋਂ ਭੱਜ ਕੇ ਗਿਆ ਸੀ ਫਿਲਮ ਦੇਖਣ, ਤੇ ਮੈਨੂੰ ਹੁੰਦਾ ਸੀਗਾ ਵੀ ਜ਼ਿੰਦਗੀ ਫੇਰ ਹੀ ਸਫਰ ਹੈ, ਵੀ ਜੇ ਲੰਬੂ ਦੀਆਂ ਪੰਜ ਫਿਲਮਾਂ ਦੇਖਾਂਗੇ ਨਾ, ਅੰਧਾ ਕਾਨੂੰਨ, ਦੇਸ਼ ਪ੍ਰੇਮੀ, ਮਿਸਟਰ ਨਟਵਰ ਲਾਲ ਤੇ ਸ਼ਕਤੀ ਉਹਨਾਂ ਚੋਂ ਇੱਕ ਸੀਗੀ। ਮੈਂ ਜਾ ਵੜਿਆ, ਉਹ ਡੈਡੀ ਨੇ ਫਿਰ ਮੈਨੂੰ ਬਸ ਰਾਹ 'ਚ ਆਉਂਦਿਆਂ ਮੰਮੀ ਨੂੰ ਤਾਂ ਸਾਡੇ ਚਾਚੀ ਸੀਗੀ, ਉਹਦੇ ਪੈਰੀ ਹੱਥ ਲਾ ਕੇ ਉੱਥੇ ਖੜ ਗਈ, ਤੇ ਜਦੋਂ ਤੱਕ ਮੈਂ ਮੰਮੀ ਮੇਰੇ ਪੰਦਰਾਂ ਮਿੰਟਾਂ ਬਾਅਦ ਘਰ ਆਏ ਤੇ ਮੈਂ ਭੜੋਲੇ ਵਰਗਾ ਕੀਤਾ ਪਿਆ ਸੀ, ਬਹੁਤ ਕੁੱਟਿਆ ਡੈਡੀ ਨੇ ਮੇਰੇ ਨੂੰ। ਸੋ ਇਹ ਬ- ਮੈਨੂੰ ਐਂ ਲੱਗਦਾ ਹੁੰਦਾ ਵੀ ਇਹ ਕਲਚਰ ਹੀ ਹੈ ਸਾਡਾ। ਕਈ ਗੱਲਾਂ ਹੀ ਆ, ਤੁਸੀਂ ਇਹਦੇ 'ਚ ਇਹ ਪਿਓ ਵੀ ਦੇਖੋਗੇ ਵੀ ਜਿਹੜਾ ਕੁੱਟਦਾ ਰਹਿੰਦਾ, ਉਹ ਪਿਓ ਵੀ ਦੇਖੋਗੇ ਜਿਹੜਾ ਤਰਸਦਾ ਕੁੱਟਣ ਨੂੰ, ਉਹ ਜਵਾਕ ਵੀ ਦੇਖੋਗੇ ਜਿਨ੍ਹਾਂ ਨੂੰ ਛਿੱਤਰ ਖਾ ਕੇ ਸਵਾਦ ਆਉਂਦਾ, ਉਹ ਜਵਾਕ ਵੀ ਦੇਖੋਗੇ ਜਿਹੜੇ ਕਹਿੰਦੇ ਵੀ ਨਹੀਂ ਕੁੱਟਣਾ ਚਾਹੀਦਾ। ਕਰ ਕਰਾ ਕੇ ਜਿਹੜਾ ਇਹਦਾ ਨਤੀਜਾ ਨਿਕਲਦਾ ਉਹ ਨਿਕਲਦਾ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਵੀ ਬੱਚਿਆਂ ਨੂੰ ਪਿਆਰ ਨਾਲ, ਤਰੀਕੇ ਨਾਲ ਸਾਨੂੰ ਕਿਵੇਂ ਟੈਕਲ ਕਰਨਾ ਚਾਹੀਦਾ। ਔਰ ਮੈਨੂੰ ਬਹੁਤ ਵਾਰੀ ਗੱਲ ਹੁੰਦੀ ਸੀਗੀ, ਜਾਂ ਮੈਂ ਕਿਸੇ ਕ੍ਰੀਏਟਿਵ ਬੰਦਿਆਂ 'ਚ ਜਾਂ ਕਿਤੇ ਸਾਹਿਤ ਸਭਾ ਜਾਂਦਾ ਜਾਂ ਮੈਂ ਬੰਬੇ ਜਾਂਦਾ ਸੀ ਜਾਂ ਕਿਤੇ ਗੱਲ ਚੱਲਦੀ ਸੀ, ਜਾਂ ਔਲਖ ਸਾਹਿਬ ਸੀਗੇ, ਵੀ ਪੰਜਾਬੀ ਦੇ ਵਿੱਚ ਬੱਚਿਆਂ ਨੂੰ ਲੈ ਕੇ ਨਹੀਂ ਫਿਲਮਾਂ ਬਣਦੀਆਂ ਸੀ।
ਵੀ ਆਮਿਰ ਖਾਨ ਸਾਹਿਬ ਨੇ ਬਣਾਈ ਸੀ ਤਾਰੇ ਜ਼ਮੀਨ ਪਰ, ਔਰ ਅਸੀਂ ਜੇ ਇਰਾਨੀ ਸਿਨੇਮੇ ਵੱਲੀ ਜਾਈਏ, ਮਾਜਿਦ ਮਜੀਦੀ ਸਾਹਿਬ ਬਣਾਉਂਦੇ ਹੁੰਦੇ, ਔਰ ਵੀ ਇੱਧਰ ਨਹੀਂ ਬਣਦੀਆਂ। ਇਹ ਜਦੋਂ ਹੀ ਮੈਨੂੰ ਬਾਈ ਜੀ ਨਾਲ ਮੇਰੀ ਗੱਲ ਹੋਈ, ਕਹਿੰਦੇ ਪ੍ਰਿੰਸ ਤੈਨੂੰ ਵੀ ਤੇਰੀ ਲੀਹ ਤੋਂ ਹਟ ਕੇ ਕਰੈਕਟਰ ਕਰਾਉਣਾ, ਵੀ ਤੇਰੇ 'ਚ ਜਿਹੜਾ ਇੱਕ ਕਾਮੇਡੀ ਵਾਲਾ ਇੱਕ ਅੱਡ ਤੜਕਾ ਹੈਗਾ ਨਾ, ਉਹ ਵੀ ਆਪਾਂ ਯੂਜ਼ ਕਰਨਾ। ਮੈਂ ਕਿਹਾ ਜੀ ਠੀਕ ਹੈ। ਮੈਂ ਜਦੋਂ ਲਾਈਨ ਸੁਣਾਈ ਨਾ, ਮੈਨੂੰ ਬੜੀ ਅੰਦਰੋਂ ਖੁਸ਼ੀ ਹੋਈ ਵੀ ਬੱਚਿਆਂ ਦੇ ਲਈ ਫਿਲਮ ਇੱਕ ਆਈ ਹੈ, ਜਿਹਦੇ 'ਚ ਸ਼ਿੰਦਾ, ਗੁਰੀ ਹੈ, ਹੋਰ ਪਿੰਡ ਦੇ ਬਹੁਤ ਜਵਾਕ ਆ, ਸੱਠ ਸੱਤਰ ਜਵਾਕ ਹੋਰ ਹੈਗੇ ਆ। ਤੇ ਇਹ ਆਪਣੀ ਪੰਜਾਬੀ ਦੇ ਵਿੱਚ ਜਿਹੜੀ ਆ ਬੱਚਿਆਂ ਨੂੰ ਲੈ ਕੇ ਜੋ ਇਹ ਫਿਲਮ ਹੈ। ਔਰ ਬਾਕੀ ਹੁਣ ਜ਼ਿਆਦਾ ਗੱਲ ਆਉਂਦੀ ਨਹੀਂ ਪਈ, ਜ਼ਿਆਦਾ ਬੋਲ ਗਿਆ ਲੰਬਾ, ਠੀਕ ਹੈ।